ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ, ਕਿਉਂਕਿ ਇਹ ਸ਼ਬਦ ਹਰੇਕ ਗ੍ਰੰਥੀ ਸਿੰਘ, ਹਰੇਕ ਸੰਗਤਾਂ ਜ਼ਰੂਰ ਪੜ੍ਹਦੀਆਂ ਨੇ ਤੇ ਸਾਰਿਆਂ ਨੂੰ ਇਹ ਕੰਠ ਵੀ ਹੈ, ਕਿਉਂਕਿ ਜਦੋਂ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਲਿਆ ਜਾਂਦਾ ਹੈ ਜਾਂ ਜਦੋਂ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਭੋਗਾਂ ਦੇ ਸ਼ਲੋਕ ਆਰੰਭ ਹੁੰਦੇ ਨੇ, ਉਦੋਂ ਇਸ ਦਾ ਉਚਾਰਨ ਹੁੰਦਾ ਹੈ। ਭੋਗਾਂ ਦੇ ਸ਼ਲੋਕ ਤੋਂ ਪਹਿਲਾਂ ਇਹ ਪੜ੍ਹਿਆ ਜਾਂਦੇ ਨੇ ਤੇ ਜਦੋਂ ਹੁਕਮਨਾਮਾ ਸਾਹਿਬ ਲਿਆ ਜਾਂਦਾ ਉਦੋਂ ਵੀ ਇਸ ਸ਼ਲੋਕ ਦਾ ਉਚਾਰਨ ਹੁੰਦਾ ਹੈ। ਇਹ ਚੌਦਾਂ ਸੌ ਛੱਬੀ ਅੰਗ ਤੇ ਆਉਂਦਾ ਹੈ। ਚੌਦਾਂ ਸੌ ਛੱਬੀ ਅੰਗ ਤੇ ਪਾਵਨ ਪਵਿੱਤਰ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਅੱਜ ਆਪਾਂ ਇਸ ਦਾ ਉਚਾਰਨ ਸਿੱਖਣਾ ਹੈ। ਸੱਜਣ ਸੱਚਾ ਪਾਤਸ਼ਾਹ। ਹੁਣ ਕਈ ਸੰਗਤਾਂ ਇਹਨੂੰ ਪਾਤਸ਼ਾਹ ਪੜ੍ਹ ਜਾਂਦੀਆਂ, ਪਾਤਸ਼ਾਹ। ਇੱਕ ਤਾਂ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਤੇ ਇੱਕ ਜਿਹੜਾ ਹਾਹੇ ਨੂੰ ਔਂਕੜ ਲੱਗਾ ਇਹ ਕੱਟ ਦਿੰਦੀਆਂ, ਪਾਤਸ਼ਾਹ ਪੜ੍ਹਦੀਆਂ। ਪਰ ਇਸ ਦਾ ਜਿਹੜਾ ਸ਼ੁੱਧ ਉਚਾਰਨ ਹੈ, ਪੱਪੇ ਕੰਨਾ ਤੱਤੇ ਸਿਆਰੀ ਪਾਤ, ਸੱਸੇ ਕੰਨਾ ਸਾ, ਹਾਹੇ ਔਂਕੜ ਹੋ, ਸਾਹੁ, ਇਸ ਤਰ੍ਹਾਂ ਉਚਾਰਨ ਹੈ। ਪਾਤ ਸਾਹੁ, ਪਾਤ ਸਾਹੁ। ਸੱਸੇ ਦੀ ਆਵਾਜ਼ ਉਚਾਰਨ ਹੋਵੇ, ਛੱਛੇ ਦੀ ਆਵਾਜ਼ ਉਚਾਰਨ ਤਾਂ ਹੋਵੇਗੀ ਜੇ ਸੱਸੇ ਦੇ ਪੈਰ ਵਿੱਚ ਬਿੰਦੀ ਲੱਗੀ ਹੋਵੇਗੀ। ਜਦੋਂ ਸੱਸੇ ਦੇ ਪੈਰ ਵਿੱਚ ਬਿੰਦੀ ਲੱਗ ਜਾਵੇ ਫਿਰ ਉਹ ਛੱਛੇ ਦੀ ਆਵਾਜ਼ ਉਚਾਰਨ ਕਰਦਾ ਹੈ। ਇਸ ਕਰਕੇ ਧਿਆਨ ਰੱਖਣਾ ਕਿ ਪਾਤ ਸਾਹੁ ਇਸ ਤਰ੍ਹਾਂ ਉਚਾਰਨ ਕਰਨਾ ਹੈ। ਸਿਰ ਸਾਹ ਦੈ ਸਾਹੁ। ਹੁਣ ਇੱਥੇ ਬਿੰਦੀ ਲੱਗੀ ਹਾਹੇ ਨੂੰ, ਹਾਹੇ ਦੇ ਉੱਪਰ ਬਿੰਦੀ ਲੱਗੀ ਏ ਤੇ ਇਸ ਦਾ ਉਚਾਰਨ ਹੈ ਸਾਹ, ਸਾ ਹਾਂ। ਸੱਸੇ ਨੂੰ ਬਿੰਦੀ ਨਹੀਂ ਲਾਉਣੀ, ਹਾਹੇ ਨੂੰ ਬਿੰਦੀ ਲੱਗੀ ਏ। ਸਾ ਹਾਂ, ਸਾ ਹਾਂ, ਇਕੱਠਾ ਹੀ ਪੜ੍ਹਨਾ, ਸਾ ਹਾਂ ਦੈ ਸਾਹੁ। ਹੁਣ ਇਹਨੂੰ ਵੀ ਸੰਗਤਾਂ ਕਈ ਪੜ੍ਹ ਜਾਂਦੀਆਂ ਸਾਹ, ਸਾਹ ਨਹੀਂ ਪੜ੍ਹਨਾ, ਇਹ ਸੱਸੇ ਨੂੰ ਕੰਨਾ ਤੇ ਹਾਹੇ ਨੂੰ ਔਂਕੜ ਹੈ, ਸਾਹੁ, ਇਸ ਤਰ੍ਹਾਂ ਸਾਹੁ, ਹਾਹੇ ਨੂੰ ਔਂਕੜ ਪੂਰਾ ਉਚਾਰਨ ਹੈ, ਸਾਹੁ। ਸਿਰ ਸਾਹਾਂ ਦੈ, ਦਲਾਵਾਂ ਲੱਗੀਆਂ, ਦੈ ਸਾਹੁ।
ਜਿਸ ਪਾਸ ਬੈਠਿਆ ਸੋਹੀਐ। ਹੁਣ ਇੱਥੇ ਕਈ ਸੰਗਤਾਂ ਨੂੰ ਬਹਿਠਿਆ ਪੜ੍ਹ ਜਾਂਦੀਆਂ, ਬਹਿਠਿਆ ਕਿ ਬੱਬਾ ਜਿਹੜਾ ਇਹ ਸੰਬੰਧਕ ਲਾ ਕੇ ਉਚਾਰਨ ਕਰਦੀਆਂ ਬਹਿਠਿਆ, ਪਰ ਇਸ ਦਾ ਜਿਹੜਾ ਸ਼ੁੱਧ ਉਚਾਰਨ ਹੈ ਬੱਬਾ ਹਾਏ ਸਿਆਰੀ ਬਹਿ ਠਿਆ, ਠੱਠੇ ਸਿਆਰੀ ਐੜੇ ਕੰਨਾ ਠਿਆ, ਬਹਿ ਠਿਆ, ਇਸ ਤਰ੍ਹਾਂ ਪੜ੍ਹਨਾ, ਬਹਿਠਿਆ ਨਹੀਂ ਪੜ੍ਹਨਾ, ਬਹਿ ਠਿਆ। ਜਿਹੜਾ ਹਾਹੇ ਨੂੰ ਸਿਆਰੀ ਲੱਗੀ ਹੈ, ਅੱਧੀਆਂ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇਗੀ, ਬਹਿਠਿਆ। ਜਿਸ ਪਾਸ ਬਹਿਠਿਆ ਸੋਹੀਐ, ਸੋਹੀਏ ਨਹੀਂ ਪੜ੍ਹਨਾ, ਸੋਹੀਐ ਐੜੇ ਦਲਾਵਾਂ ਲੱਗੀਆਂ, ਸੋਹੀਐ। ਸਭਨਾ ਦਾ ਵੇਸਾਹੁ, ਵੇਸਾਹੁ। ਇੱਥੇ ਹੁਣ ਸੰਗਤਾਂ ਪੜ੍ਹ ਜਾਂਦੀਆਂ ਵੇਸਾ, ਵੇਸਾ ਉਚਾਰਨ ਨਹੀਂ ਕਰਨਾ। ਵਾਵੇ ਨੂੰ ਲਾਏ, ਸੱਸੇ ਨੂੰ ਕੰਨਾ ਹੈ, ਹਾਹੇ ਨੂੰ ਔਂਕੜ ਹੈ। ਹਾਹੇ ਨੂੰ ਕੋਈ ਵੀ ਲਗਾ ਮਾਤਰਾ ਲੱਗੀ ਹੈ, ਉਚਾਰਨ ਹੋਵੇਗੀ। ਵੇਸਾਹੁ, ਵੇਸਾਹੁ, ਸੱਸੇ ਦੀ ਆਵਾਜ਼ ਉਚਾਰਨ ਹੋਵੇ, ਹਾਹੇ ਨੂੰ ਔਂਕੜ ਦੀ ਆਵਾਜ਼ ਉਚਾਰਨ ਹੋਵੇ। ਵੇਸਾਹੁ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੁ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦੀ ਉਚਾਰਨ ਆਪ ਜੀ ਨੇ ਸੰਥਿਆ ਕੀਤੀ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋਰ ਵੀ ਸੰਗਤਾਂ ਲਾਹਾ ਲੈ ਸਕਣ, ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ ਜਾਂ ਮੇਰੇ ਵੀਰ ਭਰਾ ਗ੍ਰੰਥੀ ਸਿੰਘ ਵੀ ਇਸ ਦਾ ਜਿਹੜਾ ਉਚਾਰਨ, ਕੁਝ ਕੁ ਗ੍ਰੰਥੀ ਸਿੰਘ ਨੇ, ਬਹੁਤੇ ਨਹੀਂ, ਬਹੁਤੇ ਤਾਂ ਬੜੇ ਸੁਲਝੇ ਹੋਏ ਗ੍ਰੰਥੀ ਸਿੰਘ ਵੀ ਨੇ, ਇਸ ਦਾ ਉਚਾਰਨ ਗਲਤ ਕਰ ਜਾਂਦੇ ਨੇ ਜਦੋਂ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਲੈਂਦੇ ਨੇ। ਇਸ ਕਰਕੇ ਧਿਆਨ ਰੱਖਣਾ ਕਿ ਲਗਾ ਮਾਤਰਾ ਦੇ ਜਿਹੜੀ ਜਿੱਥੇ ਵੀ ਲਗਾ ਮਾਤਰਾ ਪੂਰੀ ਲੱਗੀ ਉਹਨੂੰ ਉਚਾਰਨ ਕਰਨੀ ਹੈ। ਸੋ ਪਲੇਲਿਸਟ ਦੇ ਵਿੱਚ, YouTube ਦੀ ਪਲੇਲਿਸਟ ਦੇ ਵਿੱਚ ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਸੁਖਮਨੀ ਸਾਹਿਬ, ਪੰਜ ਬਾਣੀਆਂ, ਬਾਵਨ ਅੱਖਰੀ, ਜੈਤਸਰੀ ਦੀ ਵਾਰ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਨੇ, ਜਾ ਕੇ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।